ਜੇ ਠੇਕੇ ਜਾਣਾ ਹੁੰਦਾ ਨਾ ਤਾਂ ਵੀ ਸੌਖਾ ਜਿਹਾ, ਪਹਿਲਾਂ ਸ਼ਰਾਬੀ ਜਾਣ ਵਾਲਾ ਲੱਭਣਾ ਪੈਂਦਾ। ਆਖੋ ਸਤਨਾਮ
ਸ਼੍ਰੀ waheguru.
ਕੋਈ ਹੈ ਬੰਦਾ ਜਿਹੜਾ ਪਹਿਲਾਂ ਹੀ ਸਿੱਧਾ ਹੀ ਜਾ ਪਹੁੰਚੇ? ਨਹੀਂ ਭਾਈ, ਨਹੀਂ। ਬਹੁਤਿਆਂ ਨੂੰ ਰਾਹ ਨਹੀਂ ਲੱਭਦੇ। ਕੋਈ ਜਾਣ ਵਾਲਾ ਹੁੰਦਾ ਫਿਰ ਆਂਢੀ ਗੁਆਂਢੀ ਕਹਿੰਦੇ ਨੇ ਫਲਾਣੇ ਨੇ ਲਾਇਆ ਪੀਣ, ਉਹਦੇ ਨਾਲ ਜਾਂਦਾ ਰਿਹਾ, ਉਹ ਲੈ ਕੇ ਜਾਂਦਾ ਰਿਹਾ। ਭਾਵੇਂ ਮਾੜੇ ਤੋਂ ਮਾੜਾ ਕਰਮ ਕਰਨਾ ਹੋਵੇ, ਕੋਈ ਨਾ ਕੋਈ ਯਾਰ ਬੇਲੀ ਹੁੰਦਾ, ਕੋਈ ਨਾ ਕੋਈ। ਆ ਜਿਹੜਾ ਚੰਗਾ ਕਰਮ ਆ, ਕੋਈ ਨਾ ਕੋਈ ਰੱਬ ਦਾ ਪਿਆਰਾ ਮਿਲੇ। ਮੈਂ ਬੜੀ ਵਾਰੀ ਬੇਨਤੀ ਕਰਦਾ ਹੁੰਨਾ, ਕੋਈ ਵੱਡੇ ਤੋਂ ਵੱਡਾ ਰਾਗੀ ਲੱਭਿਓ, ਵੱਡੇ ਤੋਂ ਵੱਡਾ ਕਥਾਵਾਚਕ ਲੱਭਿਓ, ਕੋਈ ਮੇਰੇ ਵਰਗਾ ਕੀਰਤਨੀਆ ਲੱਭਿਓ, ਉਹਨੂੰ ਪੁੱਛਿਓ, baba ਜੀ ਆ ਰੰਗ ਕਿਵੇਂ ਲੱਗਿਆ? ਇੰਨੀ ਸੋਹਣੀ ਕਥਾ ਕਰਨ ਲੱਗ ਪਏ, ਇੰਨਾ ਸੋਹਣਾ ਕੀਰਤਨ ਕਰਦੇ ਹੋ, ਇੰਨੀਆਂ ਸੋਹਣੀਆਂ ਢਾਡੀ ਵਾਰਾਂ ਗਾ ਲੈਂਦੇ ਹੋ, ਕਿਵੇਂ ਬਹਾਨਾ ਬਣਿਆ? ਜਿਹੜਾ ਪ੍ਰੇਮ ਵਾਲਾ ਹੋਏਗਾ ਉਹ ਦੱਸੇਗਾ ਵੀ ਸਾਡੇ ਮਾਤਾ ਪਿਤਾ, ਮੇਰੇ ਮਾਤਾ ਪਿਤਾ ਫਲਾਣੇ ਮਹਾਂਪੁਰਸ਼ਾਂ ਕੋਲ ਜਾਂਦੇ ਸੀ, ਮੈਨੂੰ ਵੀ ਲੈ ਕੇ ਜਾਂਦੇ ਰਹੇ ਨੇ। ਮੈਂ ਆਪਣੀ ਬਾਤ ਕਰ ਜਾਂਦਾ, ਮੇਰੇ ਮਾਤਾ ਪਿਤਾ ਮੈਨੂੰ ਰੋੜੇ ਵਾਲਾ ਸਾਹਿਬ ਲੈ ਕੇ ਜਾਂਦੇ ਰਹੇ। ਵੱਡਾ ਭਰਾ ਹੋਣਾ, ਉਹਨੂੰ ਵੀ ਸਾਈਕਲ ਤੇ ਬਿਠਾ ਲੈਣਾ, ਮੈਨੂੰ ਵੀ ਬਿਠਾ ਲੈਣਾ। ਰੰਗ ਲਾਗਤ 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 ਹੈ।
ਲਾਗਤ ਹੈ,
ਤੁਸੀਂ ਜਿੱਦਾਂ ਦੀ ਨੀਂਹ ਰੱਖੋਗੇ ਨਾ, ਉਦਾਂ ਦਾ ਮਕਾਨ ਬਣਨਾ। ਜਿੱਦਾਂ ਦੀ ਨੀਂਹ ਰੱਖੀ, ਨੀਂਹ ਪੱਥਰ ਜਿਨ੍ਹਾਂ ਨੇ ਵਧੀਆ ਰੱਖ ਲਿਆ, ਉਹਨਾਂ ਦੇ ਘਰ ਵਧੀਆ ਬਣ ਜਾਂਦੇ ਨੇ। ਜਿਹੜੇ ਆਪ ਮਾੜੇ ਪਾਸੇ ਫਿਰਦੇ ਰਹਿ ਗਏ, ਬੱਚਿਆਂ ਨੇ ਵੀ ਉਧਰ ਹੀ ਜਾਣਾ ਹੁੰਦਾ ਭਾਈ। ਬੱਚੇ ਨੇ ਜੇ ਪਿਓ ਗਲਾਸ ਵਿੱਚ ਪਾ ਕੇ ਸ਼ਰਾਬ ਪੀਂਦਾ, ਬੱਚੇ ਰੰਗ ਘੋਲ ਕੇ ਪੀਣ ਲੱਗ ਪੈਂਦੇ ਨੇ। ਜੇ ਤੁਸੀਂ ਨਿਤਨੇਮ ਕਰਦੇ ਹੋ, ਤੁਸੀਂ ਗੁਟਕਾ ਸਾਹਿਬ ਲੈ ਕੇ ਬਹਿੰਦੇ ਹੋ, ਤੁਹਾਡੇ ਬੱਚੇ ਤੁਹਾਡੀ ਰੀਸ ਕਰਨਗੇ, ਕਿਤਾਬ ਖੋਲ ਕੇ ਬਹਿਣ ਲੱਗ ਪੈਂਦੇ ਨੇ। ਆਖੋ ਸਤਨਾਮ
ਸ਼੍ਰੀ waheguru.
ਕੋਈ ਨਾ ਕੋਈ ਬਹਾਨਾ ਸਾਹਮਣੇ ਕੱਢ, ਕੋਈ ਨਾ ਕੋਈ ਬਹਾਨਾ ਬਣਦਾ, ਰੱਬ ਦੇ ਪਿਆਰਿਆਂ ਦਾ ਮੇਲਾ ਹੁੰਦਾ, ਤਾਂ ਗੁਰਮੁਖਤਾਈ ਸ਼ੁਰੂ ਹੁੰਦੀ ਆ। ਤਾਂ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਜਦੋਂ ਪੜ੍ਹਦੇ ਆ ਨਾ, ਜਿਨ੍ਹਾਂ ਨੂੰ ਮਿਲ ਕੇ ਖੋਟੀ ਮੱਤ ਕੱਟੀ ਜਾਵੇ, ਜਿਨ੍ਹਾਂ ਨੂੰ ਮਿਲ ਕੇ ਠੇਕਿਆਂ ਦਾ ਰਾਹ ਭੁੱਲ ਜਾਈਏ, ਜਿਨ੍ਹਾਂ ਨੂੰ ਮਿਲ ਕੇ ਮਾੜੇ ਰਾਹਾਂ ਤੋਂ ਮੁੜ ਪਈਏ। ਸਾਡੇ ਪੈਰ ਨੇ ਸੁਰ ਵਿੱਚ ਆ ਜਾਂਦੇ ਨੇ। ਹੁਣ ਚੱਲ ਕੇ ਆਏ ਹੋ ਨਾ, ਜੇ ਇਹ ਪੈਰ ਗੁਰੂ ਨਾਨਕ ਦੇ ਘਰ ਵੱਲ ਆਉਂਦੇ ਨੇ, ਪੈਰ ਸੁਰ ਵਿੱਚ ਆ ਗਏ। ਜਿਹੜੇ ਮਾੜੇ ਪਾਸੇ ਜਾਂਦੇ ਨੇ, ਪੈਰ ਬੇਸੁਰੇ ਚੁੱਕੀ ਫਿਰਦੇ ਨੇ। ਹੁਣ ਕੰਨਾਂ ਵਿੱਚ ਬਾਣੀ ਪੈਂਦੀ ਆ, ਕੰਨ ਸੁਰ ਵਿੱਚ ਆ ਗਏ। ਜੇ ਕੰਨਾਂ ਵਿੱਚ ਗੰਦੇ ਮੰਦੇ ਗਾਣੇ ਪੈਂਦੇ ਨੇ, ਕੰਨ ਬੇਸੁਰੇ ਨੇ। ਆ ਅੱਖਾਂ ਨਾਲ ਜੇ ਮਾੜਾ ਤੱਕਦੇ ਆ, ਜੇ ਇਹਨਾਂ ਅੱਖਾਂ ਨਾਲ ਮਾੜਾ ਵੇਹਨੇ ਆ, ਅੱਖਾਂ ਵੀ ਬੇਸੁਰੀਆਂ ਨੇ। ਜਦੋਂ ਇਹਨਾਂ ਅੱਖਾਂ ਨਾਲ ਸਤਿਗੁਰ ਦੇ ਦਰਸ਼ਨ ਕਰਨ ਲੱਗ ਪੈਂਦੇ ਆ, ਅੱਖਾਂ ਵੀ ਸੁਰ ਵਿੱਚ ਆ ਜਾਂਦੀਆਂ ਨੇ। ਆਖੋ ਸਤਨਾਮ
ਸ੍ਰੀ waheguru.
ਮਾਲਕ ਜੀ ਦੇ ਦਰਸ਼ਨ ਪਹਿਲਾਂ, ਰੱਬ ਦੇ ਪਿਆਰਿਆਂ ਦਾ ਮੇਲਾ ਪਹਿਲਾਂ। ਬੜੇ ਮੈਨੂੰ ਇਦਾਂ ਦੇ ਮਿਲਦੇ ਨੇ, ਬਾਬਾ ਜੀ ਆ ਮੇਰਾ ਯਾਰ ਬੇਲੀ ਆ। ਇਹ।